ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਹਾਏ, ਅੱਜ ਕਿੰਨੀ ਗਰਮੀ ਆ ਹਨਾ?
ਹੋਰ ਯਾਰ, ਹੁਣ ਤਾਂ ਬੜੀ ਸਵੇਰ ਸਵੇਰ ਦੀ ਠੰਡ ਰਹੀ ਯਾਰ, ਗਰਮੀ ਹੋ ਜਾਂਦੀ ਰੋਜ਼।
ਅੱਜ ਤਾਂ ਨਾ ਕਾਫੀ ਦਿਨਾਂ ਨਾਲੋਂ ਅੱਜ ਵਾਲੀ ਗਰਮੀ ਆ।
ਯਾਰ ਰਾਤ ਵੀ ਬਹੁਤ ਗਰਮੀ ਸੀ। ਮੈਂ ਤਾਂ ਐਂ ਕਹਿੰਦਾ ਸੀ ਪ੍ਰੀਤ, ਹੁਣ ਆਪਾਂ ਕੋਠੇ ਤੇ ਨਾ ਪਏ ਕਰੀਏ ਯਾਰ, ਅੰਦਰ ਗਰਮੀ ਹੋ ਜਾਂਦੀ ਆ।
ਜਿਵੇਂ ਤੁਹਾਨੂੰ ਠੀਕ ਲੱਗੇ।
ਚੱਲ ਫਿਰ ਮੈਂ ਕਰਦਾ, ਨਾਲ ਤਾਂ ਮੰਜੇ ਡਾਹਿ ਆਉਣਾ ਗਾ ਕੋਠੇ, ਨਾਲੇ ਬਿਸਤਰੇ ਬੁਸਤਰੇ ਧਰੇ ਆਉਣਾ।
ਕੋਈ ਨਹੀਂ, ਮੈਂ ਵੀ ਨਾਲ ਲੱਗ ਕੇ ਕਰਾ ਦਿੰਦੀ ਹਾਂ।
ਕੋਈ ਨਾ, ਤੂੰ ਹਾਲੇ ਤਾਂ ਹੁਣ ਚੁੱਲ੍ਹੇ ਮੂਹਰੋਂ ਆਈ ਆ ਗਰਮੀ ਚੋਂ, ਤੂੰ ਬਿੰਦ ਬਹਿ ਕੇ ਆਰਾਮ ਕਰ ਲਾ।
ਚਲੋ ਠੀਕ ਹੈ ਫਿਰ, ਤੁਸੀਂ ਕਰ ਲਓ।
ਚੱਲ ਮੈਂ ਮਾੜਾ ਜਿਹਾ ਨਾਲੇ ਮੰਜੇ ਚੜਾਇਆ ਆਉਣਾ, ਨਾਲੇ ਬਿਸਤਰੇ ਚੜਾਇਆ ਆਉਣਾ।
ਠੀਕ।
ਆ ਲੈ ਪ੍ਰੀਤ ਸਰਾਣਾ।
ਚਲ ਵਧੀਆ ਕੀਤਾ ਤੁਸੀਂ ਲੈ ਆਏ, ਮੈਂ ਭੁੱਲ ਗਈ ਸੀਗੀ। ਆ ਲੈ ਲਓ, ਨਾਲੇ ਦੁੱਧ ਪੀ ਲਓ।
ਹੇਠ ਹੀ ਰੱਖ ਦੇ, ਚੱਲ ਮੈਂ ਫਿਰ। ਪ੍ਰੀਤ।
ਹਾਂਜੀ।
ਮੈਂ ਨਾ ਤੈਨੂੰ ਇੱਕ ਗੱਲ ਪੁੱਛਣੀ ਸੀ।
ਹਾਂਜੀ, ਪੁੱਛੋ।
ਤੇਰਾ ਛੋਟੀ ਹੁੰਦਾ ਕੋਈ ਸੁਪਨਾ ਹੈਗਾ ਸੀ?
ਸੁਪਨਾ ਕਿਵੇਂ?
ਜਿਵੇਂ ਕੋਈ ਕਹਿੰਦਾ ਮੈਂ ਡਾਕਟਰ ਬਣੂੰਗਾ, ਮਾਸਟਰ ਬਣੂ, ਜਾਂ ਮੈਂ ਆਹ ਕੰਮ ਕਰੂੰਗਾ, ਉਹ ਕੰਮ ਕਰੂੰ।
ਨਹੀਂ, ਮੇਰਾ ਇੱਦਾਂ ਦਾ ਕੋਈ ਸੁਪਨਾ ਨਹੀਂ ਸੀ।
ਫਿਰ ਵੀ ਯਾਰ ਸੁਪਨੇ ਤਾਂ ਸਾਰਿਆਂ ਦੇ ਹੁੰਦੇ ਨੇ, ਤੇਰਾ ਵੀ ਹੋਊਗਾ ਕੋਈ ਨਾ ਕੋਈ ਤਾਂ।
ਮੇਰਾ ਸੁਪਨਾ ਉਹ ਜਾਂਦਾ ਮੇਰਾ ਸੁਪਨਾ।
ਅੱਛਾ, ਤੇਰਾ ਬਾਹਰ ਜਾਣ ਦਾ ਸੁਪਨਾ ਸੀ?
ਨਹੀਂ ਨਹੀਂ, ਮੇਰਾ ਬਾਹਰ ਜਾਣ ਦਾ ਸੁਪਨਾ ਨਹੀਂ ਸੀ। ਮੈਂ ਛੋਟੀ ਹੁੰਦੀ ਨਾ ਜਹਾਜ਼ਾਂ ਨੂੰ ਵੇਖ ਕੇ ਬਹੁਤ ਖੁਸ਼ ਹੁੰਦੀ ਸੀ। ਮੇਰਾ ਕੋਈ ਬਾਹਰ ਜਾਣ ਦਾ ਸੁਪਨਾ ਨਹੀਂ ਸੀ, ਪਰ ਨਾ ਇੱਕ ਵਾਰ ਜਹਾਜ਼ 'ਚ ਬਹਿ ਕੇ ਉੱਪਰੋਂ ਦੁਨੀਆ ਵੇਖਣ ਦਾ ਸੁਪਨਾ ਸੀ।
ਫਿਰ ਯਾਰ ਤੇਰਾ ਸੁਪਨਾ ਤਾਂ ਅਧੂਰਾ ਹੀ ਰਹਿ ਗਿਆ।
ਜ਼ਰੂਰੀ ਨਹੀਂ ਹੁੰਦਾ ਕਿ ਸਾਰੇ ਸੁਪਨੇ ਹੀ ਪੂਰੇ ਹੋਣ, ਬਸ ਜਿੰਨਾ ਆਪਣੇ ਕੋਲ ਹੈ ਆਪਾਂ ਨੂੰ ਉਹਦੇ 'ਚ ਹੀ ਖੁਸ਼ ਰਹਿਣਾ ਚਾਹੀਦਾ।
ਊਂ ਗੱਲ ਪ੍ਰੀਤ ਤੇਰੀ ਇਹ ਵੀ ਸਹੀ ਹੈਗੀ।
ਅੱਛਾ ਸੱਚ ਹਾਂ, ਤੁਸੀਂ ਮੈਨੂੰ ਤਾਂ ਪੁੱਛ ਲਿਆ, ਹੁਣ ਤੁਸੀਂ ਆਪਣੇ ਸੁਪਨੇ ਬਾਰੇ ਵੀ ਦੱਸ ਦਿਓ।
ਉਹ ਪ੍ਰੀਤ, ਮੇਰੇ ਕਿਹੜੇ ਸੁਪਨੇ ਸੀ ਯਾਰ, ਮੇਰੇ ਤਾਂ ਇੱਕ ਦੁੱਖਾਂ ਦੀ ਕਹਾਣੀ ਸੀ।
ਉਹ ਬਸ ਤੁਸੀਂ ਰਹਿਣ ਹੀ ਦਿਓ, ਗੱਲਾਂ ਨੂੰ ਛੱਡੋ, ਦੁੱਧ ਠੰਡਾ ਹੋਈ ਜਾਂਦਾ, ਤੁਸੀਂ ਉਹ ਪੀ ਲਓ। ਮੈਂ ਸਵੇਰੇ ਉੱਠ ਕੇ ਕੰਮ ਵੀ ਕਰਨੇ ਆ।
ਕੋਈ ਨਾ, ਕੰਮ ਤਾਂ ਯਾਰ ਸਾਰੀ ਉਮਰ ਨਹੀਂ ਮੁੱਕਦੇ ਹੈਗੇ।
ਆਹੋ, ਤੁਸੀਂ ਤਾਂ ਸਵੇਰੇ ਕੰਮ ਕਰਨੇ ਨਹੀਂ ਹੈਗੇ, ਮੈਨੂੰ 10 ਵੱਜ ਜਾਂਦੇ ਆ ਨਿਬੇੜਦੀ ਨੂੰ ਹੀ।
ਉਹ ਚੱਲ ਠੀਕ ਆ, ਪੀ ਲੈਣਾ ਦੁੱਧ ਪਏ।
ਸੌਂ ਜਾਓ ਤੁਸੀਂ। ਉੱਠ ਖੜੋ ਹੁਣ। ਸਾਰੇ ਲੋਕ ਕੰਮਾਂ ਕਾਰਾਂ ਤੇ ਵੀ ਬੱਗੇ, ਤੁਸੀਂ ਹਾਲੇ ਤੱਕ ਮੰਜੇ ਨਾਲ ਲੱਗੇ ਪਏ ਹੋ। ਖੜੇ ਹੋਵੋ, ਚਾਹ ਪੀ ਲਓ ਨਾਲੇ।
ਉਹ ਯਾਰ ਪ੍ਰੀਤ, ਤੈਨੂੰ ਸਮਝਾਇਆ ਤਾਂ ਹੈਗਾ ਹੀ ਰਾਤ ਵੀ ਬੰਦਾ ਮਰਦੀ ਮਰ ਜਾਂਦਾ ਗਾ, ਪਰ ਕੰਮ ਨਹੀਂ ਮੁੱਕਦੇ। ਆਹੀ ਤਾਂ ਉਮਰਾਂ ਨਜ਼ਾਰੇ ਲੈਣ ਦੀ ਯਾਰ।
ਆਹੋ, ਨਜ਼ਾਰੇ ਹੀ ਲੈਂਦੇ ਰਹੋ ਬਸ। ਨਜ਼ਾਰੇ ਵੀ ਨਾ ਉਦੋਂ ਤੱਕ ਹੀ ਸੌਂਪਦੇ ਹੈਗੇ ਜਦੋਂ ਤੱਕ ਬੰਦਾ ਕੰਮ ਕਰਦਾ ਹੋਵੇ।
ਨਾਲੇ ਤੈਨੂੰ ਕੀ ਹੋ ਰਿਹਾ ਪ੍ਰੀਤ, ਅੱਜ ਸਵੇਰੇ ਸਵੇਰੇ ਭੱਖੀ ਫਿਰਦੀ ਆਂ ਤੂੰ?
ਮੈਂ ਨਹੀਂ ਭੱਖੀ ਫਿਰਦੀ ਹੈਗੀ, ਨੀਚੇ ਬੇਬੇ ਗਾਲਾਂ ਦੇਈ ਜਾਂਦੇ ਆ। ਤੁਸੀਂ ਤਾਂ ਨਾ ਮੈਨੂੰ ਵੀ ਗਾਲਾਂ ਪਵਾਤੀਆਂ। ਉਹ ਕਹਿੰਦੇ ਤੂੰ ਹੀ ਵਾਲਾ ਸਿਰੇ ਚੜਾ ਰੱਖਿਆ ਹੈਗਾ, ਕੋਈ ਕੰਮ ਨਹੀਂ ਕਰਦਾ ਹੈਗਾ। ਤੁਸੀਂ ਹੁਣ ਛੇਤੀ ਉੱਠੋ।
ਓਹੋ ਪ੍ਰੀਤ ਯਾਰ, ਜਿੰਨੇ ਜੋਗਾ ਹੈਗਾ ਉਨਾ ਕੰਮ ਕਰਦਾ ਤਾਂ ਹੈਗਾ ਮੈਂ।
ਆਹੋ, ਕੱਲ ਤੁਸੀਂ ਮੋਟਰ ਛੱਡਿਆ ਐਵੇਂ ਖੇਤ 'ਚ।
ਓਏ ਹੋ ਸੱਚ, ਮੈਂ ਤਾਂ ਭੁੱਲ ਗਿਆ ਯਾਰ।
ਤੁਸੀਂ ਕੁਛ ਯਾਦ ਵੀ ਰਹਿੰਦਾ ਹੈਗਾ ਤੁਹਾਡੇ?
ਓਏ ਸੱਚੀ ਪ੍ਰੀਤ, ਮੇਰੇ ਯਾਦ ਸੀ ਯਾਰ, ਮੈਂ ਭੁੱਲ ਗਿਆ। ਐਂ ਕਰ ਲੈ, ਚਾਹ ਫੜਾ, ਮੈਂ ਪੀ ਕੇ ਹੁਣ ਜਾ ਆਉਣਾ ਗਾ।
ਚੱਲ ਕੋਈ ਨਾ, ਹੁਣ ਤੁਸੀਂ ਐਵੇਂ ਨਾ ਰੌਲਾ ਪਾਈ ਜਾਓ। ਉਹ ਤਾਂ ਸ਼ੁਕਰ ਹੈ ਚਾਚਾ ਜੀ ਹੈਗੇ ਸੀ ਖੇਤ, ਉਹਨਾਂ ਨੇ ਬੰਦ ਕਰਤੀ। ਹੁਣ ਬਸ ਤੁਸੀਂ ਚਾਹ ਪੀ ਕੇ ਨੀਚੇ ਆ ਜਾਓ।
ਤੂੰ ਚੱਲ, ਮੈਂ ਆਉਣਾ ਗਾ। ਅੱਜ ਤਾਂ ਯਾਰ ਸਵੇਰੇ ਸਵੇਰੇ ਐਵੇਂ ਕੁੱਤੇ ਖਾਨੀ ਹੋ ਗਈ। 10 ਮਿੰਟ ਨਜ਼ਾਰੇ ਲੈਣ ਦਾ ਟਾਈਮ ਸੀ।
ਗਰਮੀ ਕਿੰਨੀ ਕਰ ਰੱਖੀ ਹੈ ਰੱਬ ਨੇ, ਐਂ ਤਾਂ ਲੋੜ ਹੀ ਲਿਆ ਰੱਖਿਆ ਆ। ਚੱਲ ਆ ਯਾਰ, ਕੀ ਖੜਿਆ ਜਿਹਾ ਪਿਆ, ਚੱਲ ਇਹਨੂੰ ਸਿੰਬਰਦੇ ਆ। ਸਫਾਈ ਕਰੀਏ ਅੱਜ ਤਾਂ। ਲੈ ਓਏ ਲੈ, ਸਿੰਬਰ ਤਾਂ ਮੈਨੂੰ ਲੱਗਦਾ ਯਾਰ ਜੋਤ ਆਉਣ ਵਾਲੀ ਹੋਊ। ਚੱਲ ਚੱਲੀਏ, ਪਹਿਲਾਂ ਉਹਨੂੰ ਦੇਖ ਕੇ ਆਉਣਾ। ਚਾਹ ਚੂਹ ਤਾਂ ਆ ਕੀ ਕਰਦੇ ਆ।
ਚੱਲ ਪ੍ਰੀਤ, ਮੈਂ ਖੇਤ ਜਾ ਕੇ ਆਇਆ ਮਾੜਾ ਜਿਹਾ।
ਰੋਟੀ ਤਾਂ ਖਾ ਜਾਓ।
ਰੋਟੀ ਬਣੀ ਹੋਈ ਆ?
ਨਹੀਂ ਨਹੀਂ, ਹਾਲੇ ਤਾਂ ਮੈਂ ਸਾਰੇ ਕੰਮ ਨਿਬੇੜ ਕੇ ਹਟੀ ਹਾਂ, ਹਾਲੇ ਕਿੱਥੇ ਬਣੀ ਆ।
ਚੱਲ ਐਂ ਕਰ, ਤੂੰ ਰੋਟੀ ਲਾ ਕੇ ਰੱਖ, ਮੈਂ ਆ ਗਿਆ 10 ਮਿੰਟਾਂ 'ਚ।
ਚੱਲ ਤੁਸੀਂ ਫਿਰ ਛੇਤੀ ਆ ਜਾਓ, ਮੈਂ ਬਣਾਉਣੀ ਹਾਂ।
ਹਾਂ ਹਾਂ, ਬਣਾ ਲਾ, ਆ ਗਿਆ।
ਉਹ ਕਿੰਨਾ ਟਾਈਮ ਹੋ ਗਿਆ ਯਾਰ, ਹਜੇ ਤੱਕ ਨਹੀਂ ਆਈ। ਅੱਜ ਪਤਾ ਨਹੀਂ ਕੀ ਹੋ ਗਿਆ ਉਹਨੂੰ। ਟਾਈਮ ਦੇਖੀਏ ਕਿੰਨਾ ਹੋ ਗਿਆ। ਅੱਜ ਤਾਂ ਯਾਰ 8:30 ਹੋ ਗਏ, ਭੈਣ ਦਾ ਹਜੇ ਤੱਕ ਨਹੀਂ ਆਈ। ਕੀ ਹੋ ਗਿਆ ਅੱਜ ਉਹਨੂੰ? ਚੱਲ ਕੋਈ ਨਾ, ਹੋਰ ਦੇਖ ਲੈਂਦੇ ਹਾਂ, ਆਉਂਦੀ ਹੋਊਗੀ। ਰੱਬ ਨੇ ਵੀ ਕਿੰਨੀ ਗਰਮੀ ਕਰ ਰੱਖੀ ਯਾਰ, ਹਵਾ ਹੁਵੀ ਚਲਾ ਦੇ।
ਗੋਲਡੀ ਦਾ ਖੜਾ ਓਏ।
ਲੈ ਆ ਕਾਲਾ ਵੀ ਆ ਗਿਆ। ਕਾਲੇ ਨੂੰ ਪੁੱਛਦੇ ਆ ਕੀ ਹਾਲ।
ਇੱਧਰ ਕਿੱਥੇ ਖੜਾ ਓਏ?
ਉਹਨੂੰ ਪਤਾ ਤਾਂ ਹੈਗਾ ਕਾਹਤੋਂ ਖੜਦਾ ਯਾਰ ਮੈਂ।
ਮੈਨੂੰ ਕੀ ਪਤਾ, ਮੇਰਾ ਖੇਤ ਜਾਂਦਾ ਜੀ।
ਉਹ ਜੋਤ ਆਉਣ ਵਾਲੀ ਆ।
ਅੱਛਾ, ਜੋਤ ਜਿਹੜੀ ਕਰ ਲੈਂਗਾ।
ਹਾਂ, ਮੇਰੀ ਘਰ ਵਾਲੀ, ਤੇਰੀ ਸਾਲੀ।
ਉਹ ਤੇਰੀ ਘਰ ਵਾਲੀ ਕਦੋਂ ਤੋਂ ਹੋ ਗਈ ਓਏ?
ਉਹ ਬੱਸ ਬਣਾ ਲਾਂਗੇ ਜੇ ਨਹੀਂ ਹੋਈ।
ਜਿਹੜਾ ਬਾਪੂ ਨਾ ਮੰਨਿਆ ਅੜਬ ਜਾ ਕਹਿੰਦੇ।
ਉਹ ਕੋਈ ਨਾ, ਉਹ ਵੀ ਹੈਗੀ ਆ ਸਕੀਮ ਆਪਣੇ ਲਵੇ। ਤੂੰ ਕਾਹਦੇ ਵਾਸਤੇ ਆ ਨਾਲੇ?
ਉਹ ਚੱਲ ਮੈਂ ਤਾਂ ਕੋਈ ਨਾ ਕਰਾ ਦੂੰ, ਪਰ ਛਾਂ ਪਾਉਣੀ ਪਊਗੀ।
ਉਹ ਸਾਂਪ ਪਾ ਦਾਂਗੇ ਕੋਈ ਨਾ, ਸਾਂਪ ਦੀ ਕਿੱਡੀ ਗੱਲ ਆ ਯਾਰ।
ਹਾਂ। ਅੱਛਾ, ਤੇ ਆਈ ਨਹੀਂ ਕਿ ਉਹ?
ਨਾ ਯਾਰ, ਹਜੇ ਤੱਕ ਤਾਂ ਆਈ ਨਹੀਂ ਹੈਗੀ।
ਅੱਛਾ, ਤੈਨੂੰ ਮਿਲ ਕੇ ਗਈ ਸੀ ਉਹਦੇ ਨੰਬਰ ਜਦੇ ਕੀ ਸੀ, ਫੋਨ ਕਰਕੇ ਪੁੱਛ ਲੈ।
ਉਹ ਨੰਬਰ ਤਾਂ ਹੈਗਾ, ਚਲ ਮੈਂ ਫੋਨ ਕਰਕੇ ਦੇਖ ਲਾਂਗਾ।
ਪਰ ਤੂੰ ਤਾਂ ਖੜਾ ਡੀ ਕਰੀ ਨਾ, ਫੋਨ ਕਰਕੇ ਪੁੱਛ ਉਹਨੂੰ।
ਹਾਂ ਹਾਂ, ਮੈਂ ਗੋਲਡੀ ਬੋਲਦਾ।
ਹਾਂ ਕਮਲਿਆ, ਪਤਾ ਮੈਨੂੰ ਤੂੰ ਹੀ ਆ। ਹੋਰ ਦੱਸ, ਕਿਵੇਂ ਆ ਤੂੰ?
ਮੈਂ ਵਧੀਆ ਜੋਤ, ਤੂੰ ਦੱਸ।
ਮੈਂ ਤਾਂ ਵਧੀਆ, ਤੂੰ ਦੱਸ ਕੀ ਬਣਦਾ?
ਉਹ ਬਸ ਕੁਝ ਨਹੀਂ ਯਾਰ, ਤੈਨੂੰ ਬੈਠਾ ਉਡੀਕੀ ਜਾਂਦਾ।
ਮੈਨੂੰ ਉਡੀਕ ਰਿਹਾ ਸੀ, ਪਰ ਕਿੱਥੇ?
ਉਹ ਬਸ ਆਪਣੇ ਖੇਤ ਵੀ ਖੜਾ ਮੈਂ ਤਾਂ, ਨਾਲੇ ਤੂੰ ਅੱਜ ਲੇਟ ਹੋ ਗਈ।
ਓਹੋ, ਮੈਂ ਤਾਂ ਤੈਨੂੰ ਦੱਸਣਾ ਹੀ ਭੁੱਲ ਗਈ।
ਕੀ ਦੱਸਣਾ ਭੁੱਲ ਗਈ?
ਸਾਨੂੰ ਤਾਂ ਨਾ ਸੈਂਟਰ 'ਚ ਛੁੱਟੀਆਂ ਨੇ ਕੁਝ ਦਿਨ।
ਉਹ ਲੈ, ਕੱਲ ਨਹੀਂ ਦੱਸ ਸਕੀ ਯਾਰ, ਮੈਂ ਤੇਰੀ ਸਵੇਰ ਦੀ ਉਡੀਕ ਕਰੀ ਜਾਂਦਾ।
ਪਰ ਇੱਕ ਗੱਲ ਪਤਾ ਲੱਗ ਗਈ ਮੈਨੂੰ।
ਉਹ ਕਿਹੜੀ ਗੱਲ?
ਕਿ ਤੂੰ ਮੈਨੂੰ ਬਹੁਤ ਪਿਆਰ ਕਰਦਾ ਤੇ ਸਵੇਰ ਦਾ ਮੈਨੂੰ ਮਿਲਣ ਲਈ ਨਾ ਰਾਹ ਉਡੀਕੀ ਜਾਂਦਾ।
ਉਹ ਇਹਦਾ ਕਿੱਡੀ ਕੁ ਗੱਲ ਆ ਯਾਰ ਜੋਤ, ਜੇ ਮੇਰਾ ਬੱਸ ਚੱਲੇ ਨਾ ਤੇਰੇ ਕੋਲੇ ਉੱਡ ਕੇ ਆ ਜਾ।
ਆ ਜਾ ਫਿਰ।
ਉਹ ਕੀ ਕਰਾਂ, ਰੱਬ ਨੇ ਖੰਭ ਹੀ ਨਹੀਂ ਦਿੱਤੇ।
ਤੇਰੀਆਂ ਗੱਲਾਂ ਨਾ ਮੈਂ ਯਾਦ ਕਰਕੇ ਸਾਰਾ ਸਾਰਾ ਦਿਨ ਹੱਸਦੀ ਰਹਿੰਦੀ ਆ।
ਉਹ ਚਲੋ ਵਧੀਆ, ਸਾਡੇ ਕਰਕੇ ਕੋਈ ਖੁਸ਼ ਤਾਂ ਰਹਿੰਦਾ।
ਮੰਮੀ ਵੀ ਇਹ ਦੇਖ ਕੇ ਮੈਨੂੰ ਕਹਿੰਦੇ ਰਹਿੰਦੇ ਆ ਕਿ ਤੈਨੂੰ ਕੀ ਹੋ ਗਿਆ, ਐਵੇਂ ਪਾਗਲਾਂ ਵਾਂਗੂ ਸਾਰਾ ਦਿਨ ਦੰਦ ਕੱਢਦੀ ਰਹਿੰਦੀ ਆ।
ਉਹ ਤੂੰ ਕਹਿ ਜਾਂਦੀ ਗੋਲਡੀ ਦੇ ਪਿਆਰ 'ਚ ਪਾਗਲ ਕਰ ਰੱਖੀ ਮੈਂ ਤਾਂ।
ਆਹੋ, ਹੋਰ ਕੁਝ, ਘਰੋਂ ਕਢਾ ਦੇ ਮੈਨੂੰ।
ਉਹ ਚੱਲ ਕੋਈ ਨਾ, ਜੇ ਤੈਨੂੰ ਘਰੋਂ ਕੱਢਤਾ ਮੈਂ ਰੱਖ ਲੂੰਗਾ।
ਅੱਛਾ ਜੀ।
ਚੱਲ ਠੀਕ ਆ ਜੋਤ, ਮੈਂ ਕੰਮ ਕਰ ਲਾਂ, ਫਿਰ ਕਰਦਾ ਤੈਨੂੰ। ਓਕੇ।
ਉਹ ਕੀ ਹੀਲ ਛੇੜ ਕੇ ਬਹਿ ਗਿਆ ਜੀ ਓਏ?
ਉਹ ਬਸ ਉਹਦਾ ਗੱਲਾਂ ਹੀ ਕਰਦੇ ਸੀ।
ਅੱਛਾ, ਉਹ ਮੈਂ ਤੇਰੇ ਕੋਲ ਆਇਆ ਸੀ, ਰੋਟੀ ਰੂਟੀ ਲੈ ਕੇ ਆਏਗਾ?
ਹਾਂ ਹਾਂ, ਰੋਟੀ ਲੈ ਕੇ ਆਏ, ਨਾਲੇ ਚਾਹ ਧਰ ਲਾਂਗੇ, ਆ ਜਾ ਚੱਲੀਏ।
ਅੱਛਾ,
ਉਹ ਨਾਲੇ ਲੱਕੜਾਂ ਹੀ ਚਕਾ ਦੀ ਯਾਰ, ਮੇਰੇ ਨਾਲ ਥੋੜੀਆਂ ਜਿਹੀਆਂ ਨੇ, ਲੈ ਲਸਣ ਲੂਸਣ ਪੱਟ ਦਾਂਗੇ ਅੱਜ। ਤੂੰ ਮੇਰੇ ਨਾਲ ਕੰਮ ਕਰਾ ਦੇ ਬਾਈ ਮੈਂ।
ਵਿਹਲੇ ਹੀ ਅੱਜ ਮੈਂ ਕਰਾ ਦਿੰਦਾ ਗਾ।
ਹਾਂ ਆ ਜਾ।
ਲਾਣੇਦਾਰ ਹੈ ਨਹੀਂ ਅੱਜ?
ਉਹ ਲਾਣੇਦਾਰ ਅੱਜ ਜਾ ਰਿਹਾ ਯਾਰ, ਉਹ ਸੁਨਾਮ ਜਾ ਰਿਹਾ ਕਚਹਿਰੀਆਂ 'ਚ ਕੰਮ ਜਾਣੂ।
ਅੱਛਾ, ਚੱਲ ਆਇਆ, ਕਰਾ ਦਿੰਦਾ ਗਾ। ਘਰੇ ਵੀ ਕੀ ਕਰਨਾ ਅੱਜ?
ਚੱਲ ਚੱਲੀਏ।
ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਏ ਹੈਗੇ। ਕਦੋਂ ਦੇ ਕਹਿ ਕੇ ਗਏ ਨੇਗੇ, ਨਾਲੇ ਨਾ ਰੋਟੀ ਖਾ ਕੇ ਗਏ। ਮੈਨੂੰ ਲੱਗਦਾ ਖੇਤ ਹੀ ਚੱਲ ਗਏ ਹੋਣੇ, ਕੰਮ ਕਰੀ ਜਾਂਦੇ ਹੋਣੇ। ਮੈਂ ਇੱਕ ਵਾਰ ਫੋਨ ਲਾ ਕੇ ਪੁੱਛ ਲੈਂਦੀ ਹਾਂ। ਲੈ ਫੋਨ ਹੀ ਬੰਦ ਆਈ ਜਾਂਦਾ, ਕੰਮ ਹੀ ਕਰ ਰਹੇ ਹੋਣਗੇ ਪੱਕਾ। ਮੈਂ ਐਂ ਕਰਦੀ ਹਾਂ, ਰੋਟੀ ਪੈਕ ਕਰਕੇ ਹੀ ਲੈ ਜਾਂਦੀ ਹਾਂ ਖੇਤ।
ਆ ਖੱਬਲ ਜਿਹਾ ਬੜਾ ਬੁਰਾ ਲੱਗਦਾ ਯਾਰ।
ਓਏ ਹੋਰ ਉਹਦੇ ਪਹੀ ਸਮਾਰੀ ਆ, ਦੇਖ ਲੈ, ਵਧੀਆ ਲੱਗਦੀ ਐ।
ਵਧੀਆ ਵਧੀਆ, ਆਹ ਘਟਦੇ ਸਾਰਾ ਚੱਕ ਕੇ ਨੂੰ। ਆ ਕਹੀ ਭਰਾ
ਓਏ ਕਾਲੇ, ਉਹ ਕੌਣ ਹੁੰਦੀ ਆ ਕੁੜੀ ਜੀ?
ਕਿਹੜੀ?
ਉਹ ਪਹੀ ਚ ਤੁਰੀ ਆਉਂਦੀ ਆਪਣੇ,
ਮੈਨੂੰ ਤਾਂ ਤੇਰੀ ਭਰਜਾਈ ਲੱਗਦੀ ਆ।
ਦੇਖਣਾ ਮਾਰ ਕੇ ਹਾਕਾ।
ਝੋਲਾ ਜਿਹਾ ਕਿਵੇਂ ਚੱਕੀ ਹੁੰਦੀ ਆ ਇਹ। ਚੱਲ ਮੈਂ ਬੁਲਾਉਣਾ। ਪ੍ਰੀਤ,
ਹਾਂਜੀ, ਆ ਗਈ।
ਤੂੰ ਕੀ ਕਰਨੀ ਪ੍ਰੀਤ ਇੱਥੇ?
ਓਹੋ, ਮੈਂ ਤਾਂ ਰੋਟੀ ਫੜਾਉਣ ਆਈ ਸੀ, ਤੁਸੀਂ ਸਵੇਰੇ ਖਾ ਕੇ ਵੀ ਨਹੀਂ ਗਏ। ਕਦੋਂ ਦੀ ਮੈਂ ਉਡੀਕ ਉਡੀਕ ਕੇ ਥੱਕ ਗਈ ਸੀ ਤੁਹਾਨੂੰ।
ਓਹੋ, ਇੰਨੀ ਫਿਕਰ ਨਾ ਕਰਿਆ ਕਰ, ਘੰਟੇ ਕੁ ਤੱਕ ਤਾਂ ਮੈਂ ਘਰੇ ਹੀ ਆ ਜਾਣਾ ਸੀ।
ਲੈ ਮੈਂ ਫਿਰ ਵੀ ਸੋਚਿਆ ਵੀ ਤੁਸੀਂ ਸਵੇਰ ਦੇ ਭੁੱਖੇ ਗਏ ਹੋਏ, ਕੰਮਕਾਰ 'ਚ ਬਿਜ਼ੀ ਹੋਵੋਗੇ। ਨਾਲੇ ਸੱਚ ਮੈਂ ਤੁਹਾਨੂੰ ਫੋਨ ਵੀ ਕਿੰਨੇ ਵਾਰ ਕੀਤਾ, ਤੁਸੀਂ ਚੁੱਕਿਆ ਹੀ ਨਹੀਂ ਹੈਗਾ।
ਉਹ ਫੋਨ ਤਾਂ ਯਾਰ ਮੇਰਾ ਚਾਰਜ ਮੁੱਕ ਗਿਆ, ਤਾਈਓ ਬੰਦ ਪਿਆ ਗਾ।
ਅੱਛਾ ਠੀਕ ਹੈ, ਫਿਰ ਆਹ ਰੋਟੀ ਤਾਂ ਖਾ ਲਿਓ ਹੁਣ।
ਹਾਂ, ਚੱਲ ਰੋਟੀ ਊਂ ਤਾਂ ਫੜਾ ਊਂ ਤਾਂ ਮੈਂ ਗੋਲਡੀ ਨੇ ਖਵਾਤੀ ਰੋਟੀ।
ਅੱਛਾ ਚੱਲ ਰੱਖ ਲਓ ਜੇ ਫਿਰ ਵੀ ਭੁੱਖ ਲੱਗ ਗਈ।
ਹਾਂ ਹਾਂ, ਤੂੰ ਐਂ ਕਰ, ਹੁਣ ਘਰੇ ਜਾਨੀ ਆ?
ਹਾਂ, ਮੈਂ ਚੱਲੀ ਹਾਂ।
ਤੂੰ ਇੰਨੇ ਸਬਜ਼ੀ ਤੋੜ ਲੈ, ਮੇਰਾ ਕੰਮ ਜਿਹਾ ਨਿਬੜ ਜੂ, ਮੈਂ ਤੈਨੂੰ ਘਰੇ ਯਾਰ ਲੈ ਜੂੰਗਾ ਨਾਲ।
ਚਲੋ ਠੀਕ ਹੈ, ਮੈਂ ਸਬਜ਼ੀ ਤੋੜ ਲੈਂਦੀ ਹਾਂ।
ਹਾਂ, ਆਪਣੇ ਉੱਥੇ ਲੱਗ ਰਹੀ ਆਪਣੇ ਖੇਤ ਬਾਰੇ।
ਕਿਹੜੇ ਪਾਸੇ?
ਭਾਬੀ, ਅੰਗੂਰ ਵੀ ਲੱਗੇ ਹੋਏ ਨੇ ਆਪਣੇ ਖੇਤ, ਉਹ ਲੈ ਜੀ ਜਾਂਦੀ ਜਾਂਦੀ।
ਚੱਲ ਠੀਕ ਆ।
ਤੋੜ ਲਈ ਫਰੀ ਸਬਜ਼ੀ?
ਹਾਂਜੀ, ਲੈ ਆਈ। ਹੁਣ ਜੇ ਤੁਸੀਂ ਵਿਹਲੇ ਹੋ ਗਏ, ਆਪਾਂ ਚੱਲੀਏ।
ਹਾਂ ਹਾਂ, ਨਿਬੜ ਗਿਆ ਕੰਮ। ਹੋਰ ਤਾਂ ਨਹੀਂ ਕੰਮ ਗੋਲਡੀ ਕੋਈ?
ਨਾ ਨਾ, ਬਸ ਚੱਲ ਤੂੰ, ਮੈਂ ਅਗਲੇ ਖੇਤ ਗੇੜਾ ਮਾਰਿਆ ਮੈਂ।
ਚੱਲ ਆਇਆ ਲੈ।
ਚਲੋ।
ਅੰਗੂਰ ਤੋੜ ਲਈ ਭਾਬੀ?
ਹਾਂਜੀ ਹਾਂਜੀ, ਲੈ ਆਈ ਸੀਗੀ ਮੈਂ।